ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਨੂੰ ਕੇਨੈਡਾ ਦੀ ਸ਼ੈਰ ਦੱਸ ਰਹੇ ਸੀ ਤੇ ਕਲੋਨਾ ਤੋਂ ਵੈਨਕੂਵਰ ਗਏ। ਵੈਨਕੂਵਰ ਜਾ ਕੇ ਅਸੀਂ ਡੌਗਲਸ ਰੈਸਟੋਰੈਂਟ ਦੇ ਵਿੱਚ ਠਹਿਰੇ। ਠਹਿਰਨ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਇੱਕ ਪੰਜਾਬੀ ਤੇ ਇੰਡੀਅਨ ਹੋਟਲ ਤੋਂ ਖਾਣਾ ਖਾਧਾ ਤੇ ਫਿਰ ਅਸੀਂ ਗੱਡੀ ਉੱਪਰ ਕੈਨੇਡੀਅਨ ਪਲੇਸ ਜਾਣੀ ਵੈਨਕੂਵਰ ਡਾਊਨਟਾਊਨ ਵਿਖੇ ਸ਼ਾਮਲ ਹੋਏ, ਜਿੱਥੇ ਕਿ ਜਹਾਜ਼, ਸਮੁੰਦਰੀ ਜਹਾਜ਼ ਤੁਹਾਨੂੰ ਦਿਖਾਈ ਦੇ ਰਹੇ ਨੇ, ਜੋ ਕਿ ਵਿਕਟੋਰੀਆ ਤੋਂ ਇਲਾਵਾ ਵੱਖ-ਵੱਖ ਦੇਸ਼ਾਂ ਵਿੱਚ ਘੁਮਾਉਣ ਵਾਸਤੇ ਵੀ ਲੈ ਕੇ ਵੀ ਜਾਂਦੇ ਆ ਤੇ ਸਵਾਰੀਆਂ ਵੀ ਲੈ ਕੇ ਜਾਂਦੇ ਆ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ 3D flyover film ਦੇਖੀ, ਜੋ ਕਿ ਉਸ ਦੀ ਟਿਕਟਾਂ ਲਈਆਂ ਤੇ ਉਸ ਵਿੱਚ ਅਸੀਂ ਵੜ ਗਏ ਤੇ ਉਸ 'ਤੇ ਬੜੀ ਡਰਾਉਣੀ ਤੇ ਬੜੀ ਭਿਆਨਕ ਫਿਲਮ ਸੀਗੀ ਉਹ। ਫਲਾਈਓਵਰ ਫਿਲਮ ਤਾਂ ਮੇਰੇ ਹਿਸਾਬ ਨਾਲ ਦੇਖਣ ਯੋਗ ਹੈ, ਪਰ ਜਿਹੜੇ ਬੰਦਿਆਂ ਨੂੰ ਹਾਰਟ ਦੇ ਮਰੀਜ਼ ਆ ਜਾਂ ਦਿਲ ਘੱਟ ਛੋਟੇ ਦਿਲ ਵਾਲੇ ਨਾ ਦੇਖਣ, ਕਿਉਂਕਿ ਦੇਖਣ ਨੂੰ ਇੰਝ ਲੱਗਦਾ ਹੈ ਜਿਵੇਂ ਕਿ ਕਿਸੇ ਜਹਾਜ਼ ਬਿਨਾਂ ਬਾਡੀ ਦੇ ਕਿਸੇ ਜਹਾਜ਼ ਵਿੱਚ ਬਿਠਾ ਕੇ ਆਪਾਂ ਨੂੰ ਕਿਸੇ ਪਾਸੇ ਲਿਜਾ ਰਹੇ ਆ ਤੇ ਜਹਾਜ਼ ਬਹੁਤ ਉੱਚਾ ਅਸਮਾਨ ਬੱਦਲਾਂ ਤੋਂ ਵੀ ਉੱਪਰ ਲੰਘ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਕਦੇ ਉਹ ਜਹਾਜ਼ ਡੂੰਘੇ ਟੋਇਆਂ ਵਿੱਚ ਬਿਲਕੁਲ ਡਿੱਗਣ ਵਾਂਗ ਹੀ ਲੱਗਦਾ ਹੈ ਤੇ ਉਹ ਸਮੁੰਦਰ ਦੇ ਅੰਦਰ ਹੀ ਚਲਾ ਜਾਂਦਾ ਹੈ, ਜਿੱਥੇ ਕਿ ਮੱਛੀਆਂ ਇੰਨੀਆਂ ਵੱਡੀਆਂ ਹਨ, ਐਂ ਲੱਗਦਾ ਵੀ ਜਿਵੇਂ ਆਪਾਂ ਮੱਛੀਆਂ ਦੇ ਵਿੱਚ ਵੱਜਾਂਗੇ। ਤੇ ਕਦੇ ਉਹ ਜਹਾਜ਼ ਬਾਹਰ ਆ ਜਾਂਦਾ ਤੇ ਫਿਰ ਉਹ ਰੇਲ ਗੱਡੀ ਜਿਵੇਂ ਚੱਲ ਰਹੀ ਹੈ ਤਾਂ ਉਸ ਦੇ ਵੀ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਵਿੱਚ ਵੱਜੇਗਾ, ਪਰ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ। ਤੇ ਇਸੇ ਤਰ੍ਹਾਂ ਬੱਕਰੀਆਂ ਚਾਰਦੇ ਆਜੜੀ ਤੇ ਘੋੜਿਆਂ ਦੇ ਉੱਪਰ ਫਿਰ ਰਹੇ ਆ, ਉਹਨਾਂ ਦੇ ਵਿੱਚ ਲੱਗਣ ਲੱਗਦਾ ਹੈ ਤੇ ਪਰ ਬਚਾਅ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਕਰਕੇ ਜਾਣੀ ਬਹੁਤ ਛੋਟੀਆਂ ਛੋਟੀਆਂ ਬਰਫ਼ ਦੀਆਂ ਗਲੀਆਂ ਦੇ ਵਿੱਚ ਦੀ ਜਹਾਜ਼ ਉਹ ਫਿਰ ਬਰਫ਼ ਨਾਲ ਲੱਦੀਆਂ ਗਲੀਆਂ ਦੇ ਵਿੱਚ ਦੀ ਚੀਰਦਾ ਹੋਇਆ ਲੰਘ ਜਾਂਦਾ ਹੈ ਤੇ ਠੰਡੀ ਬਰਫ਼ ਉੱਪਰ ਡਿੱਗਣ ਲੱਗਦੀ ਹੈ, ਸੱਚਮੁੱਚ ਹੀ ਡਿੱਗਦੀ ਹੈ ਤੇ ਸੱਚਮੁੱਚ ਹੀ ਉੱਤੇ ਡਿੱਗਣ ਲੱਗ ਜਾਂਦੀ ਹੈ। ਰਲਾ ਮਿਲਾ ਕੇ ਕੇਨੈਡਾ ਦੀ ਯਾਤਰਾ ਬਹੁਤ ਵਧੀਆ ਰਹੀ। ਸੋ ਦੋਸਤੋ, ਤੁਸੀਂ ਵੀ ਵੈਨਕੂਵਰ ਆਵੋ ਤਾਂ ਇੱਕ ਵਾਰ ਕੈਨੇਡੀਅਨ ਪਲੇਸ ਡਾਊਨਟਾਊਨ ਜਾਣੀ ਜ਼ਰੂਰ ਆਵੋ, ਤਾਂ ਜੋ ਪਾਣੀ ਵਾਲੇ ਜਹਾਜ਼ਾਂ ਅਤੇ ਫਲਾਈਓਵਰ ਦਾ ਨਜ਼ਾਰਾ ਜ਼ਰੂਰ ਵੇਖ ਸਕੋ। ਸੋ ਦੋਸਤੋ, ਇਹ ਅਸੀਂ ਫਿਲਮ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਤੁਸੀਂ ਇੱਥੇ ਬੈਠੇ ਵੀ ਇਸ ਯਾਤਰਾ ਰਾਹੀਂ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ। ਆਹ ਟਿਕਟ ਆ ਜੋ ਕਿ ਫਲਾਈਓਵਰ ਦੀ ਟਿਕਟ ਲਈ ਸੀਗੀ ਤੇ ਅਮਨਦੀਪ ਕੌਰ ਤੇ ਮਨਜੀਤ ਕੌਰ ਖੜੀਆਂ ਵਾ ਤੇ ਡਾਊਨਟਾਊਨ ਦੇ ਵਿੱਚ ਹੀ ਇਹ ਦਾਸ ਦੀ ਫੋਟੋ ਆ।
ਇਸੇ ਤਰ੍ਹਾਂ ਕਰਕੇ ਉੱਥੇ ਪਾਣੀ ਵਾਲੇ ਜਹਾਜ਼ ਵੀ ਬਹੁਤ ਨੇੜੇ ਨੇੜੇ ਲੱਗ ਰਹੇ ਆ ਵੀ ਉੱਪਰ ਤੁਰੇ ਫਿਰਦੇ, ਉੱਤੋਂ ਉੱਡੇ ਆਉਂਦੇ ਆ ਅਤੇ ਸਿੱਧੇ ਪਾਣੀ ਦੇ ਉੱਤੇ ਤੈਰਨ ਲੱਗ ਜਾਂਦੇ ਆ। ਇਹੋ ਜਿਹੇ ਜਹਾਜ਼ ਦੇਖੇ ਆ ਦੋਸਤੋ। ਸੋ ਦੋਸਤੋ, ਤੁਸੀਂ ਵੀ, ਮੈਂ ਤਾਂ ਕਹਿੰਦਾ ਤੁਹਾਡਾ ਵੀ ਰੱਬ ਗੇੜਾ ਲਵਾਵੇ ਅਤੇ ਜ਼ਰੂਰ ਆਵੋ। ਆਹ ਦੇਖੋ ਤੁਸੀਂ ਜਹਾਜ਼ ਕਿਸ ਤਰ੍ਹਾਂ ਨਾਲ ਬਿਲਕੁਲ ਪਾਣੀ ਦੇ ਨੇੜੇ ਹੈ ਅਤੇ ਇਹਨੇ ਪਾਣੀ ਦੇ ਵਿੱਚ ਹੀ ਉੱਤਰ, ਪਾਣੀ ਦੇ ਉੱਪਰ ਹੀ ਬਿਲਕੁਲ ਖੜ੍ਹ ਜਾਣਾ ਅਤੇ ਉਹ ਥੱਲੇ ਕਿਸ਼ਤੀ ਲੱਗੀ ਹੈ ਇਹਦੇ, ਕਿਸ਼ਤੀ ਦੇ ਵਿੱਚ ਫਿਰ ਇਹ ਤਰਨ ਲੱਗ ਜਾਵੇਗਾ। ਸੋ ਦੋਸਤੋ, ਰਲਾ ਮਿਲਾ ਕੇ ਇਹ ਕੈਨੇਡਾ ਦੀ ਯਾਤਰਾ ਬਹੁਤ ਵਧੀਆ ਰਹੀ। ਤੁਸੀਂ ਵੀ ਦੋਸਤੋ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਹੇ ਵਾਹਿਗੁਰੂ, ਹਰੇਕ ਬੰਦੇ ਨੂੰ ਇਹ ਸਵਰਗ, ਸੱਚਮੁੱਚ ਦਾ ਸਵਰਗ ਆ ਜੋ ਕਿ ਜ਼ਰੂਰ ਦਿਖਾਵੀਂ, ਤਾਂ ਜੋ ਹਰੇਕ ਬੰਦੇ ਨੂੰ ਪਤਾ ਲੱਗ ਸਕੇ ਵੀ ਕੈਨੇਡਾ ਵਾਕਿਆ ਹੀ ਇੱਕ ਸਵਰਗ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਸਤਿ ਸ੍ਰੀ ਅਕਾਲ। ਅਗਲਾ ਭਾਗ ਤੁਹਾਨੂੰ ਜਲਦੀ ਹੀ ਦਿਖਾਵਾਂਗੇ, ਫਿਰ ਉਸ ਤੋਂ ਬਾਅਦ ਅਸੀਂ ਕਿੱਥੇ ਗਏ। ਸਤਿ ਸ੍ਰੀ ਅਕਾਲ, ਓਕੇ।